Morning friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵਿੱਚ ਆ 10:45 ਤੇ ਅੱਜ ਮੈਂ ਧੋਣੇ ਆ ਕੱਪੜੇ। ਅੱਧੇ ਮੈਂ ਧੋਣ ਵੀ ਦੇ ਆਈ ਆ, ਬੈੱਡ ਸ਼ੀਟ ਵਗੈਰਾ, ਕੰਬਲ। ਤੇ ਅੱਜ ਮੇਰਾ ਨਾ ਸਿਰ ਬੜਾ ਦਰਦ ਕਰਦਾ ਤੇ ਚਾਹ ਮੈਂ ਰੱਖੀ ਹੋਈ ਆ, ਹਜੇ ਤੱਕ ਬੰਦ ਕਰ ਦਿੱਤੀ। ਹਜੇ ਮੈਂ ਵਿੱਚ ਕੱਪੜੇ ਉੱਪਰ ਮਸ਼ੀਨ 'ਚ ਪਾਉਣ ਚਲੇ ਗਈ ਸੀ। ਇਹ ਹੈਗਾ ਮੰਮੀ ਕੋਲ, ਉਹਨੇ ਵੀ ਰਾਤੀ ਕਿੰਨੇ ਕੱਪੜੇ ਗੰਦੇ ਕੀਤੇ ਤੇ ਮਤਲਬ ਦੁੱਧ ਵਗੈਰਾ ਡੋਲ ਦਿੰਦਾ ਆ ਉਹਦੇ ਨਾਲ। ਅੱਜ ਫਿਰ ਮੈਂ ਸਾਰੇ ਇਕੱਠੇ ਕਰਕੇ ਧੋਣ ਲਈ ਰੱਖ ਦਿੱਤੇ।
ਮਤਲਬ ਜਿੱਦਾਂ ਮੈਂ ਇਹਦੇ ਲਈ ਫੀਡ ਆਪਣੇ ਸਾਈਡ ਟੇਬਲ 'ਤੇ ਤਿਆਰ ਕਰਕੇ ਰੱਖ ਲੈਂਦੀ ਹਾਂ, ਗਰਮ ਪਾਣੀ ਅਤੇ ਦੁੱਧ ਪਾਊਡਰ ਜਿਹੜਾ ਇਕੱਠਾ, ਅਤੇ ਮੈਂ ਸਟੀਲ ਦੇ ਡੱਬੇ 'ਚ ਕੱਢ ਕੇ ਰੱਖਿਆ ਹੋਇਆ। ਅਤੇ ਗਰਮ ਪਾਣੀ ਵੀ ਮੈਂ ਚੰਗੀ ਤਰ੍ਹਾਂ ਬੋਇਲ ਕਰਕੇ ਠੰਡਾ ਕਰਕੇ ਬੋਟਲ 'ਚ ਪਾ ਲੈਂਦੀ, ਮਤਲਬ ਇਹਦੇ ਪੀਣ ਦੇ ਹਿਸਾਬ ਦੇ ਨਾਲ। ਅਤੇ ਰਾਤ ਨੂੰ ਜਦੋਂ ਇਹ ਉੱਠਦਾ, ਫਿਰ ਮੈਂ ਵੀ ਨੀਂਦ 'ਚ ਹੁੰਦੀ ਹਾਂ, ਅਤੇ ਜਦੋਂ ਉੱਠਦਾ, ਉੱਠਦਾ ਹੀ ਮਤਲਬ ਚੀਕਾਂ ਮਾਰਨ ਲੱਗ ਜਾਂਦਾ ਬੜਾ ਇੱਦਾਂ। ਫਿਰ ਮੈਂ ਗੋਦੀ 'ਚ ਪਾਇਆ ਹੁੰਦਾ ਤਾਂ ਕਰਕੇ, ਅਤੇ ਇੱਧਰ ਉੱਧਰ ਡੁੱਲ ਜਾਂਦਾ ਜਦੋਂ ਮੈਂ ਤਿਆਰ ਕਰਦੀ ਹੁੰਦੀ ਹਾਂ ਫਿਰ। ਅਤੇ ਇਹ ਬਹੁਤ ਜ਼ਿਆਦਾ ਇੱਧਰ ਉੱਧਰ ਹੱਥ ਮਾਰਦਾ ਅਤੇ ਮੈਂ ਵੀ ਨੀਂਦ 'ਚ ਹੁੰਦੀ ਹਾਂ, ਅਤੇ ਉਹਦੇ ਨਾਲ ਰਾਤੀ ਤਾਂ ਕੁਛ ਜ਼ਿਆਦਾ ਹੀ ਹੋ ਗਿਆ, ਪਾਣੀ ਵੀ ਡੁੱਲੀ ਜਾਂਦਾ ਸੀਗਾ ਅਤੇ ਦੁੱਧ ਵੀ ਕਾਫੀ ਡੁੱਲ ਗਿਆ। ਤਾਂ ਕਰਕੇ ਫਿਰ ਮੈਂ ਸਵੇਰੇ ਜਿਹੜੇ ਸਾਰੇ ਕੱਪੜੇ ਇੱਦਾਂ ਕੱਢ ਦਿੱਤੇ ਪਾਣੀ 'ਚੋਂ ਧੋ।
ਧੁੱਪ ਜਿਹੜੀ ਕੱਲ੍ਹ ਵਾਂਗੂ ਅੱਜ ਵੀ ਬਹੁਤ ਸੋਹਣੀ ਨਿਕਲੀ ਆ। ਤੇ ਮੈਂ ਸੋਚਿਆ ਸੀਗਾ ਕਿ ਉੱਪਰ ਵਾਲੀ ਬੈੱਡ ਸ਼ੀਟ ਤੇ ਕੰਬਲ ਵੀ ਧੋ ਦਿੰਦੀ, ਕਿਉਂਕਿ ਉਹ ਧੋਤੇ ਨਹੀਂ। ਪਰ ਹੁਣ ਨਾ ਥੱਕ ਜਿਹਾ ਹੋ ਗਿਆ ਅੱਜ, ਇੱਕ ਮੇਰਾ ਸਿਰ ਦਰਦ ਕਰਦਾ, ਇੱਕ ਬੋਡੀ ਵੀ ਥੋੜ੍ਹੀ ਸੁਸਤ ਜਿਹੀ ਆ, ਐਕਟਿਵ ਨਹੀਂ ਹੈਗੀ, ਤੇ ਕਰਕੇ ਮੈਂ ਰਹਿਣ ਹੀ ਦੇਣਾ। ਇਹਨਾਂ ਨੂੰ ਬਹੁਤ ਟਾਈਮ ਲੱਗ ਗਿਆ। ਤੇ ਬਸ ਹੁਣ ਇਹਨਾਂ ਨੂੰ ਝਗਲ ਕੇ ਫਿਰ ਜਿਹੜੇ ਬੱਚੇ ਦੇ ਕੱਪੜੇ ਉਹ ਧੋ ਦੂੰਗੀ ਤੇ ਅੰਦਰ ਮੈਂ ਕਰਨਾ ਝਾੜੂ ਪੋਚਾ। ਲੱਗਦਾ ਉਦੋਂ ਦਾ ਮੰਮੀ ਨੇ ਕੀਤਾ ਆ, ਮੈਂ ਕੀਤਾ ਹੀ ਨਹੀਂ ਸੀਗਾ। ਤੇ ਹੁਣ ਬਸ ਇੱਧਰ ਵੀ ਕੱਲ੍ਹ ਮੈਂ ਥੋੜ੍ਹਾ ਜਿਹਾ ਫੇਰ ਦਿੱਤਾ ਸੀਗਾ ਕਿਉਂਕਿ ਮਿੱਟੀ ਜਿਹੀ ਬਹੁਤ ਸੀਗੀ, ਹੁਣ ਫੇਰ ਦਿੰਦੀ ਪੂਰਾ। ਟਾਈਮ ਹੋ ਗਿਆ ਪੂਰੇ 1:30 ਵਜੇ ਦਾ, 1:30 ਕਹਿਣ ਲੱਗੀ ਸੀ। ਤੇ ਮੈਂ ਨਹਾ ਲਿਆ, ਉੱਪਰ ਦੀ ਸਫਾਈ ਵੀ ਕਰ ਲਈ। ਅੱਜ ਮੈਂ ਵਾਸ਼ਰੂਮ ਵੀ ਧੋਤਾ, ਕਿੰਨੇ ਦਿਨ ਤੋਂ ਧੋ ਨਹੀਂ ਹੋਇਆ। ਤੇ ਬਸ ਹੁਣ ਮੇਰੇ ਕੱਪੜੇ ਰਹਿ ਗਏ ਆ, ਧੋ ਕੇ ਫਿਰ ਮੈਂ ਫਰੀ। ਤੇ ਬਣਾਉਂਦੇ ਆ ਚਾਹ ਵੀ, ਦੇਖਦੇ ਆ ਫਿਰ ਜਾ ਕੇ ਥੱਲੇ। ਹੁਣ ਫਰਸ਼ ਇੱਕਦਮ ਕਲੀਨ ਹੋ ਗਿਆ, ਬਸ ਕਮਰੇ ਦੀ ਜਿਹੜੀ ਡੀਪ, ਸੌਰੀ, ਡਸਟਿੰਗ ਆ, ਉਹ ਰਹਿ ਗਈ ਆ। ਤੇ ਅੱਜ ਮੇਰੇ ਕੋਲ ਇੱਕ ਗਮਲਾ ਵੀ ਡਿੱਗ ਗਿਆ, ਮੇਰੇ ਕੋਲ ਨਹੀਂ, ਹਨੇਰੀ ਨਾਲ। ਤੇ ਹਜੇ ਕੱਪੜੇ ਆ ਫੋਲਡ ਕਰਨ ਵਾਲੇ ਪਏ ਆ, ਆਹ ਲੈ ਕੇ ਜਾਣ ਵਾਲੇ ਆ ਥੱਲੇ, ਤੇ ਇਹ ਥੱਲੇ ਲੈ ਜਾਂਦੇ ਆ। ਮੀਸ਼ੋ ਤੋਂ ਪਾਰਸਲ ਆਇਆ, ਮੈਂ ਦਿਖਾਉਂਦੀ ਆ। ਇੱਕ ਬਹੁਤ ਕੰਮ ਦੀ ਚੀਜ਼ ਆ, ਮੈਂ ਸ਼ੇਅਰ ਕਰਦੀ, ਜੇ ਕਿਸੇ ਨੂੰ ਲੱਗੇ ਤਾਂ ਉਹ ਲੈ ਸਕਦਾ। ਤੇ ਖੋਲ੍ਹਦੀ ਹਾਂ ਪਹਿਲਾਂ ਇਹਨੂੰ। ਇਹ ਨਾ ਕਿਚਨ ਲਈ ਆ, ਮੈਂ ਤੁਹਾਨੂੰ ਵਿਛਾ ਕੇ ਵੀ ਦਿਖਾਉਂਦੀ ਆ। ਇਹ ਮੈਟ ਨਹੀਂ ਹੈ। ਜਿੱਦਾਂ ਆਪਾਂ ਕਿਚਨ 'ਚ ਭਾਂਡੇ ਧੋਣ ਵਾਲੀ ਟੋਕਰੀ ਹੁੰਦੀ, ਉਹ ਰੱਖਦੇ ਆ ਨਾ, ਤੇ ਥੱਲੇ ਉਹਦੇ ਗਿੱਲਾ ਹੀ ਰਹਿੰਦਾ ਆ। ਤੇ ਮੈਂ ਸੋਚਦੀ ਸੀਗੀ ਕਿ ਮੈਂ ਟਾਵਲ ਰੱਖ ਲਿਆ ਕਰੂੰਗੀ, ਕਿਉਂਕਿ ਅੱਜ ਕੱਲ੍ਹ ਜਿਹੜਾ ਮੌਸਮ ਤੁਹਾਨੂੰ ਪਤਾ ਕਿੰਨਾ ਮਤਲਬ ਕਿ ਮੱਛਰ ਵਾਲਾ ਨਾ, ਥੋੜ੍ਹਾ ਵੀ ਗਿੱਲਾ ਹੋਵੇ ਉੱਥੇ ਮੱਛਰ ਪੈਦਾ ਹੁੰਦਾ। ਹੁਣ ਵੀ ਇੱਥੇ ਉੱਡਦਾ ਪਿਆ। ਤੇ ਮੈਨੂੰ ਥੋੜ੍ਹਾ ਇਹ ਆ ਕਿ ਹੁਣ ਮੈਂ
ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਰੱਖਾਂ, ਕਿਉਂਕਿ ਜਿੱਦਾਂ ਆਪਾਂ ਵੱਡੇ ਹੁੰਦੇ ਆ, ਉਹਨਾਂ ਦੀ ਇਮਿਊਨਿਟੀ ਥੋੜ੍ਹੀ ਸਟਰੋਂਗ ਹੁੰਦੀ ਆ ਤੇ ਛੋਟਿਆਂ ਦੀ ਜਿਹੜੀ ਆ ਉਹ ਵੀਕ ਹੁੰਦੀ ਆ। ਤੇ ਇੱਥੇ ਜਿੰਨਾ ਮਰਜ਼ੀ ਸਾਫ਼ ਕਰ ਲਓ, ਫਿਰ ਉੱਦਾਂ ਹੀ ਰਹਿ ਜਾਂਦਾ ਨਾ, ਤੇ ਬਾਰ-ਬਾਰ ਆਪਾਂ ਵਾਈਪਰ ਵੀ ਨਹੀਂ ਮਾਰ ਸਕਦੇ। ਤੇ ਮੈਂ ਸੋਚਿਆ ਸੀ ਮੈਂ ਟਾਵਲ ਰੱਖੂੰਗੀ, ਤੇ ਪਰ ਟਾਵਲ ਫਿਰ ਉਹੀ ਪੰਗਾ, ਕਈ ਵਾਰ ਧੁੱਪ ਨਹੀਂ ਨਿਕਲਦੀ, ਬਾਰਿਸ਼ ਦੇ ਵਿੱਚ ਉਹਨੂੰ ਸੁਕਾਉਣ ਦਾ ਪੰਗਾ, ਹੈ ਨਾ। ਤੇ ਉਹਦੇ ਲਈ ਜਿਹੜੀ ਮੈਂ ਇਹ ਚੀਜ਼ ਆ ਉਹ ਆਰਡਰ ਕੀਤੀ। ਇਹ ਹੈਗਾ ਇੱਥੇ ਵਿਛਾਉਣ ਲਈ, ਇਹ ਸਕਵੀਜ਼ ਟਾਈਪ ਆ, ਮਤਲਬ ਪਾਣੀ ਜਿਹੜਾ ਆ ਆਪਣੇ ਅੰਦਰ ਅਬਜ਼ਰਵ ਕਰ ਲੈਂਦਾ ਆ। ਤੇ ਦੇਖਦੇ ਆ ਕਿੰਨਾ ਕੁ ਕਾਮਯਾਬ ਆ, ਯੂਜ਼ ਕਰਕੇ ਫਿਰ ਮੈਂ ਇਹਦਾ ਰਿਵਿਊ ਵੀ ਦਊਂਗੀ। ਤੇ ਹੁਣ ਤਾਂ ਮੈਂ ਸਿਰਫ ਇਹਨੂੰ ਵਿਛਾ ਕੇ ਯੂਜ਼ ਕਰਕੇ ਦੇਖੂੰਗੀ। ਤੇ ਹੁਣ ਮੈਂ ਵਿਛਾਤਾ ਹੈ, ਟੋਕਰੀ ਭਾਂਡਿਆਂ ਦੀ ਇਹਦੇ ਉੱਪਰ ਰੱਖ ਦਿੰਦੀ ਆ। ਤੇ ਲਓ, ਟੋਕਰੀ ਵੀ ਮੈਂ ਰੱਖ ਦਿੱਤੀ ਆ। ਹੁਣ ਇਹ ਹੈ ਕਿ ਬਸ ਇਹਦੇ ਆਲੇ ਦੁਆਲੇ ਪਾਣੀ ਜਿਹੜਾ ਜੋ ਵੀ ਹੈ ਇਹਦੇ ਵਿੱਚ ਹੀ ਰਹੂਗਾ, ਆਸ-ਪਾਸ ਨਹੀਂ ਨਿਚੜੂਗਾ। ਤੇ ਬਾਕੀ ਹੁਣ ਮੈਂ ਇੱਕ ਵਾਰੀ ਯੂਜ਼ ਕਰਕੇ ਫਿਰ ਦੇਖੂੰਗੀ। ਤੇ ਇੱਕ ਚੀਜ਼ ਹੋਰ ਆ, ਉਹ ਵੀ ਮੈਂ ਦਿਖਾਉਂਦੀ ਆ ਕੀ ਆ। ਮੰਮੀ ਲਈ, ਮੇਰੇ ਲਈ ਨਹੀਂ ਆ। ਦੇਖਦੇ ਆ ਮੰਮੀ ਦੇ ਕੰਮ ਆਉਂਦੀ ਆ ਨਹੀਂ, ਮੰਮੀ ਦੇ ਸਾਈਜ਼ ਦਾ ਹੈ ਕਿ ਨਹੀਂ। ਮੈਂ ਪਹਿਲਾਂ ਖੋਲ੍ਹ ਲੈਂਦੀ ਕਿਉਂਕਿ ਮੰਮੀ ਕੋਲ ਪੈਨ ਫੜਿਆ ਤੇ ਮੰਮੀ ਨੂੰ ਖੋਲ੍ਹ ਕੇ ਦੇਣਾ ਪੈਣਾ। ਇਹ ਮੰਮੀ ਦਾ ਨਹੀਂ ਆ, ਇਹ ਮੇਰਾ ਹੀ ਆ, ਮੇਰਾ ਔਰ ਰੂਹਾਨੀ ਦਾ। ਤੇ ਮੈਂ ਕੁਛ ਹੋਰ ਸਮਝੀ ਸੀ, ਉਹ ਵੀ ਮੈਂ ਸ਼ੇਅਰ ਕਰੂੰਗੀ ਜਦੋਂ ਆਊਗਾ। ਹੇਅਰ ਕਲਚਰ ਛੋਟੇ ਛੋਟੇ ਜਿਹੜੇ ਹੁੰਦੇ ਆ, ਤੇ ਮੈਂ ਅੱਗੇ ਵੀ ਮੰਗਾਏ ਲਏ ਸੀ 179 ਦੇ, ਨਹੀਂ, 79 ਦੇ ਸ਼ਾਇਦ, ਉਹ ਮੈਂ ਲਏ ਸੀ ਜ਼ੂਡੀਓ ਤੋਂ। ਤੇ ਇਹ ਮੈਂ ਔਨਲਾਈਨ ਮੰਗਵਾਏ ਆ, ਇਹ ਵੀ ਸਸਤੇ ਸੀਗੇ ਤੇ ਥੋੜ੍ਹੀ ਕੁਆਲਿਟੀ ਮੈਨੂੰ ਲੱਗਦੀ ਆ ਕਿ ਘੱਟ ਆ ਉਹਦੇ ਨਾਲੋਂ ਜਿਹੜੀ ਪਿਕਚਰ 'ਚ ਦਿਖਾਇਆ ਗਿਆ ਸੀਗਾ। ਤੇ ਚਲੋ ਕੋਈ ਨਹੀਂ, ਇੱਕ ਮੈਂ ਉਹਨੂੰ ਦਊਂਗੀ, ਬਾਕੀ ਮੈਂ ਆਪਣੇ ਲਈ ਰੱਖਣੇ ਆ। ਛੋਟੇ ਆ, ਮੈਂ ਸੋਚਿਆ ਸੀ ਥੋੜ੍ਹੇ ਵੱਡੇ ਹੋਣੇ ਆ, ਤੇ ਮੈਨੂੰ ਲੱਗਦਾ ਕਿ ਇਹ ਰੂਹਾਨੀ ਦੇ ਕੰਮ ਆਉਣੇ ਆ, ਮੇਰੇ ਨਹੀਂ ਆਉਣੇ। ਮੈਂ ਸੋਚਿਆ ਸੀ ਮੀਡੀਅਮ ਟਾਈਪ ਜਿੱਦਾਂ ਰੋਲ ਕਰਕੇ ਨਾ ਕਰਦੇ ਆ, ਉਹਦੇ ਤੇ ਆਪਾਂ ਲਾ ਸਕਦੇ ਆ, ਪਰ ਸ਼ਾਇਦ ਨਾ ਲੱਗੇ। ਚਲੋ ਕੋਈ ਨਹੀਂ, ਦੇਖਦੇ ਆ। ਤੇ ਟਾਈਮ ਹੋ ਗਿਆ ਰਾਤ ਦੀ ਰੋਟੀ ਦਾ, ਤੇ ਅੱਜ ਅਸੀਂ ਬਣਾਉਣਾ ਆ ਘੀਆ। ਤੇ ਮੰਮੀ ਲੈ ਕੇ ਆਏ ਸੀ ਕੱਲ੍ਹ ਬਾਜ਼ਾਰੋਂ। ਤੇ ਵੈਸੇ ਤਾਂ ਗਰਮੀਆਂ 'ਚ ਵਧੀਆ ਲੱਗਦਾ, ਮੈਨੂੰ ਵਧੀਆ ਨਹੀਂ ਲੱਗਦਾ, ਹੁਣ ਇਹਦੇ ਖਾਣ ਨੂੰ ਦਿਲ ਨਹੀਂ ਕਰਦਾ, ਪਰ ਚਲੋ ਕੋਈ ਨਹੀਂ, ਮੈਂ ਬਣਾ ਲੈਂਦੀ ਹਾਂ। ਤੇ ਪਿਆਜ਼ ਅਦਰਕ ਮੈਂ ਕੱਟ ਲਿਆ ਤੇ ਹੁਣ ਬਸ ਤੜਕਾ ਹੀ ਲਾਉਣਾ ਆ। ਤੇ ਕੱਪੜੇ ਧੋਤੇ ਸੀ ਅੱਜ ਮੈਂ ਕਿੰਨੇ, ਤੇ ਧੋ ਕੇ ਫਿਰ ਹੁਣ ਵੀ ਫੋਲਡ ਕਰਕੇ ਰੱਖ ਕੇ ਆਈ ਆ। ਮੰਮੀ ਉਹਨਾਂ ਦੇ ਅਜੇ ਰਹਿੰਦੇ ਆ, ਬਸ ਮੈਂ ਆਪਣੇ ਕਰ ਲਏ ਆ। ਤੇ ਬਾਕੀ ਬੈੱਡ ਸ਼ੀਟ ਉੱਪਰ ਜਿਹੜੀ ਧੋਤੀਆਂ ਸੀ ਉਹ ਫੋਲਡ ਕਰ ਲਈਆਂ। ਤੇ ਹੁਣ ਬਸ ਤੜਕਾ ਲਗਾਉਣਾ ਹੈ।
ਸਬਜ਼ੀ ਮੈਂ ਬਣਾ ਲਈ ਆ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਆ, ਮੈਂ ਟੇਸਟ ਕਰਕੇ ਵੀ ਦੇਖੀ ਆ। ਤੇ ਮੈਂ ਟਮਾਟਰ, ਮੈਂ ਤੜਕਾ ਮੈਂ ਵਧੀਆ ਲਾਉਂਦੀ ਹਾਂ ਸਬਜ਼ੀ ਦਾ ਤੇ ਸਵਾਦ ਹੀ ਬਣਦੀ ਆ। ਆਲੂ ਜਿਹੜਾ ਵਿੱਚ ਹੀ ਮਤਲਬ ਕੁੱਕਰ ਦੇ ਵਿੱਚ ਬਣਾਓ ਨਾ, ਵਧੀਆ ਬਣਦੀ ਆ। ਥੋੜ੍ਹਾ ਜਿਹਾ ਪਾਣੀ ਸੀ, ਉਹ ਮੈਂ ਸੁਕਾ ਲਿਆ ਆ। ਵਿੱਚ ਲਸਣ ਤੇ ਧਨੀਆ ਹਰਾ ਦੋਨੇ ਉਹ ਪਾਏ ਆ ਤੇ ਇੱਕ ਆਲੂ ਪਾਇਆ ਸੀਗਾ। 8:30 ਵੱਜ ਗਏ, ਰੋਟੀ ਮੈਂ ਬਣਾ ਲਈ ਆ, ਮੰਮੀ ਨੂੰ ਦੇ ਦਿੱਤੀ, ਮੈਂ ਖਾਣ ਲੱਗੀ ਸੀ ਤੇ ਇਹ ਉੱਠ ਗਿਆ। ਹੁਣ ਮੈਂ ਕਿਹਾ ਚੱਲ ਮੰਮੀ ਖਾ ਲੈਣਗੇ, ਫਿਰ ਮੈਂ ਖਾਊਂਗੀ। ਤੇ ਹਜੇ ਫਾਦਰ ਆਏ ਨਹੀਂ ਦੁਕਾਨ ਬੰਦ ਕਰਕੇ, ਫਿਰ ਉਹਨਾਂ ਨੂੰ ਵੀ ਪਾ ਦੂੰਗੀ। ਤੇ ਘੀਏ ਸਬਜ਼ੀ ਬਹੁਤ ਸਵਾਦ ਬਣੀ ਆ। ਤੇ ਇਹ ਬਾਰ-ਬਾਰ ਉੱਠੀ ਜਾਂਦਾ, ਰੋਈ ਜਾਂਦਾ, ਉੱਠੀ ਜਾਂਦਾ, ਰੋਈ ਜਾਂਦਾ, ਠੀਕ ਨਹੀਂ ਹੈਗਾ। ਤੇ ਹੁਣ ਅਸੀਂ ਇਹਨੂੰ ਗਾਂ ਦਾ ਦੁੱਧ ਪਿਲਾ ਕੇ ਦੇਖਣਾ ਕੱਲ੍ਹ, ਤੇ ਜੇ ਤਾਂ ਪਚ ਗਿਆ ਫਿਰ ਉਹੀ ਪਿਲਾਵਾਂਗੇ। ਤੇ ਕਿਉਂਕਿ ਤੇ ਸ਼ਾਇਦ ਪੇਟ 'ਚ ਦਰਦ ਹੁੰਦੀ ਆ, ਪੇਟ ਇਕੱਠਾ ਹੀ ਕਰਦਾ ਰਹਿੰਦਾ ਲੱਤਾਂ ਨੂੰ। ਓ ਓ ਓ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। ਪਸੰਦ ਆਏ ਤੇ ਲਾਈਕ ਜ਼ਰੂਰ ਕਰਿਓ। ਤੇ ਅੱਜ ਕੱਲ੍ਹ ਵਿਊਜ਼ ਬਹੁਤ ਡਾਊਨ ਜਾਂਦੇ ਪਏ, ਇੱਕ ਦੇ ਨਹੀਂ ਸਾਰਿਆਂ ਦੇ ਜਾਂਦੇ ਪਏ। ਕਹਿੰਦੇ ਕਿ ਫਰਵਰੀ, ਮਾਰਚ ਜਾਂ ਅਪ੍ਰੈਲ ਇੱਦਾਂ ਨਾ ਕੁਛ YouTube ਜਿਹੜਾ ਬਹੁਤ ਜ਼ਿਆਦਾ ਡਾਊਨ ਜਾਂਦਾ ਆ ਸਾਰਿਆਂ ਦਾ। ਬਾਕੀ ਮੈਨੂੰ ਪਤਾ ਨਹੀਂ, ਮੈਂ ਸੁਣਿਆ ਆ ਤੇ ਪਰ ਮੈਂ ਦੇਖਿਆ ਕਈਆਂ ਦੇ ਚੈਨਲ, ਸਾਰਿਆਂ ਦੇ ਵਿਊਜ਼ ਬਹੁਤ ਜ਼ਿਆਦਾ ਡਾਊਨ ਆ। ਬਾਕੀ ਇਹ ਆਪਣਾ ਕੰਮ ਕਰਦੇ ਰਹਿਣਾ ਤੇ ਅੱਗੇ ਆਪਣਾ ਜੋ ਵੀ ਹੈਗਾ ਫਲ ਆਪਾਂ ਨੂੰ ਕਿੱਦਾਂ ਦਾ ਮਿਲਦਾ, ਕਿੱਦਾਂ ਦਾ ਨਹੀਂ, ਉਹ ਬਾਅਦ ਦੀ ਗੱਲ ਆ। ਤੇ ਕੱਲ੍ਹ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।